ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੁਖ ਹੋਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹਲਾ ਚੌਥਾ। ਆਓ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲ ਜੁਗ, ਖੇਵਟ ਗੁਰ ਸ਼ਬਦ ਤਰੋ। ਆਓ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲ ਜੁਗ, ਖੇਵਟ ਗੁਰ ਸ਼ਬਦ ਤਰੋ। ਮੇਰੇ ਮਨ ਹਰ ਗੁਣ ਹਰ ਉਚਰੋ, ਮਸਤਕ ਲਿਖਤ ਲਿਖੇ ਗੁਣ ਗਾਏ। ਮਿਲ ਸੰਗਤ ਪਾਰ ਪਰੋ ਰਹਾਉ। ਕਾਇਆ ਨਗਰ ਮੈਂ ਰਾਮ ਰਸ ਉਤਮ, ਕਿਉ ਪਾਈਐ ਉਪਦੇਸ਼ ਜਨ ਕਰੋ। ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਵ।
ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦੇਖੋ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖਰਸੋ। ਰਾਮ ਰਸਾਇ ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਤਸੰਗਤ ਜੀ, ਆਪ ਜੀ ਸਾਰੇ ਵਡਭਾਗੀ ਹੋ ਜੋ ਗੁਰੂ ਰਹਿਮਤ ਦਾ ਸਦਕਾ ਗੁਰ ਦਰਬਾਰ ਦੀ ਹਾਜ਼ਰੀ ਭਰਦੇ ਆ, ਆਪਣਾ ਜੀਵਨ ਸਫਲ ਕਰਦੇ ਆ। ਅੱਜ ਦੇ ਪਾਵਨ ਮੁਖਵਾਕ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਰਾਗ ਬਿਲਾਵਲ ਅੰਦਰ ਰਹਿਮਤ ਕਰ ਰਹੇ ਹਨ। ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਗ ਸੱਤ ਸੌ ਨੜਿਨਵੇਂ ਅਤੇ ਪੂਰਾ ਅੱਠ ਸੌ ਅੰਕ ਤੇ ਇਹ ਸ਼ਬਦ ਸੁਭਾਇਮਾਨ ਹੈ। ਇਸ ਪਾਵਨ ਸ਼ਬਦ ਅੰਦਰ ਜੋ ਸਿਧਾਂਤ ਉਚਰਨ ਕਰਵਾਇਆ ਗਿਆ, ਸਿੱਖਿਆ ਦੀਖਿਆ ਦਿੱਤੀ ਗਈ ਹੈ, ਉਹ ਇਸ ਢੰਗ ਦੇ ਨਾਲ। ਅਕਸਰ ਬਾਣੀ ਦੇ ਅੰਦਰ ਜਦੋਂ ਵੀ ਗੱਲ ਕੀਤੀ ਹੈ, ਆਪਣੇ ਮਨ ਨੂੰ ਸੰਬੋਧਨ ਕਰਕੇ ਕੀਤੀ ਗਈ। ਜ਼ਿਆਦਾਤਰ ਗੱਲ ਆਪਣੇ ਮਨ ਨੂੰ ਸਮਝਾਉਣ ਦੀ ਹੈ, ਔਰ ਵਾਸਤਵਿਕਤਾ ਜਿਹਦਾ ਮਨ ਸਮਝ ਗਿਆ ਨਾ, ਜਿਹਨੂੰ ਆਪਾਂ ਇੰਝ ਕਹਿ ਦਾਂਗੇ ਮਨ ਹੀ ਤੇ ਜਗ ਜੀਤ, ਇਹ ਮਨ ਹੀ ਐਸਾ ਹੈ ਜਿਹੜਾ ਸਮਝਦਾ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਸਮਝਾ ਲਈਏ। ਇਸੇ ਕਰਕੇ ਇਸ ਮਨ ਨੂੰ ਇਹ ਗੱਲ ਕਹੀ ਆ, ਮਨ ਫੁੱਟ ਹਰ ਤੇਰਾ ਨਹੀਂ ਵਿਸਾਸਾ, ਤੂੰ ਮਾਂ ਪੁੱਤ ਮਾਤਾ। ਇਹ ਸਾਡਾ ਮਨ ਹੈ ਨਾ ਜਿਹੜਾ, ਇਹ ਮੰਨਦਾ ਹੀ ਨਹੀਂ, ਇਹਨੂੰ ਖਰਖਾ ਪੈਖਰ ਪਾਇਆ ਜਿਹੜਾ ਕਿ ਗੁਰੂ ਸ਼ਬਦ ਦਾ ਪੈਖਰ ਪਾਉਣਾ ਹੀ ਪਾਉਣਾ। ਅੱਜ ਵੀ ਮੇਰੇ ਸਤਿਗੁਰੂ ਜੀ ਇੰਨੇ ਪਿਆਰ ਦੇ ਨਾਲ ਗੱਲ ਕਰ ਰਹੇ, ਕਹਿਣ ਲੱਗੇ ਮੇਰੇ ਮਨ ਹਰ ਗੁਣ ਹਰ ਉਚਰੋ। ਇਹ ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਤੁਸੀਂ ਆਪਣੇ ਆਪਣੇ ਮਨ ਦੇ ਵਿੱਚ ਵੀ ਇਹ ਗੱਲ ਕਹੋ ਤਾਂ ਕਿ ਤੇ ਗੱਲ ਬਣੇ। ਮੇਰੇ ਮਨ ਹਰ ਗੁਣ ਉਚਰੋ, ਬੋਲੋ। ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ। ਇਹ ਵਾਸਤਵਿਕਤਾ ਆ, ਜੋ ਸਾਡੇ ਇਹ ਮਸਤਕ ਦੇ ਲੇਖ ਨੇ ਉਹਦਾ ਸਦਕਾ ਹੀ ਇਹ ਗੁਣ ਗਾਏ ਜਾਂਦੇ ਨੇ। ਹੁਣ ਜਿਨ੍ਹਾਂ ਦੇ ਭਾਗਾਂ 'ਚ ਹੀ ਨਹੀਂ ਗਾ, ਭਾਵੇਂ ਜਿੰਨੀ ਮਰਜ਼ੀ ਬੇਨਤੀਆਂ ਕਰ ਲਓ, ਹੱਥ ਜੋੜ ਲਓ, ਤਰਲਾ ਪਾ ਲਓ, ਨਾ ਜੀ। ਤੇ ਦਾਸ ਕਈ ਵਾਰ ਹੀ ਕਹਿੰਦਾ, ਗੁਸਤਾਖੀ ਦੀ ਮਾਫੀ, ਪੰਚਾਂ ਦਾ ਕਹਿਣਾ ਸਿਰ ਮੱਥੇ ਤੇ ਸਾਡਾ ਪਨਾਲਾ ਉੱਥੇ ਦਾ ਹੀ ਉੱਥੇ। ਵਾਸਤਵਿਕ ਉਹਨਾਂ ਦਾ ਕਸੂਰ ਨਹੀਂ ਗਾ, ਜਿਹੜੇ ਇਸ ਪਾਸੇ ਨਹੀਂ ਆਉਂਦੇ ਉਹਨਾਂ ਦੇ ਭਾਗਾਂ 'ਚ ਹੀ ਨਹੀਂ ਗਾ। ਪਰ ਜਿਨ੍ਹਾਂ ਦੇ ਭਾਗਾਂ 'ਚ ਹੈ ਨਾ, ਉਹੋ ਹੀ ਇਹ ਉਚਰਦੇ ਨੇ, ਉਹੋ ਹੀ ਸੰਗਤ ਵਿੱਚ ਆਉਂਦੇ ਨੇ, ਕਿਉਂਕਿ ਭਾਗ ਦੀ ਗੱਲ, ਕਿਸਮਤ ਦੀ ਗੱਲ ਬਾਣੀ ਆਪ ਵਿਆਖਿਆ ਕਰਦੀ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਪਰੀਜੈ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਹੋਈ। ਵੱਡੇ ਭਾਗਾਂ ਦਾ ਸਦਕਾ। ਬੇਨਤੀ ਆ, ਬਿਲਕੁਲ ਸੱਚ ਹੈ ਕਿ ਨਾਮ ਸਾਡੇ ਭਾਗਾਂ 'ਚ ਨਹੀਂ, ਇਸੇ ਕਰਕੇ ਉਚਰਦੇ ਨਹੀਂ ਗੇ, ਬੋਲਦੇ ਨਹੀਂ ਗੇ। ਪਰ ਮੈਂ ਕਹਾਂ ਇਹਦਾ ਸਾਧਨ ਕੀ ਆ ਭਲਾ? ਤੁਸੀਂ ਸੰਗਤ 'ਚ ਆਓ, ਆਉਂਦਿਆਂ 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 ਇਹ ਭਾਗ ਸਾਡੇ ਬਦਲ ਜਾਣਗੇ। ਤੇ ਸੁਭਾਵਿਕ ਹੀ ਜਦੋਂ ਭਾਗਾਂ 'ਚ ਲਿਖਿਆ ਗਿਆ ਨਾਮ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ ਦੇ ਪਾਤਰ ਬਣੇ, ਤੇ ਸੁਭਾਵਿਕ ਹੀ ਫਿਰ ਮੂੰਹ ਚੋਂ ਨਿਕਲਣਾ ਕੀ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸਾਧਨ। ਔਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਰ-ਬਾਰ ਭਗਤੀ ਦੀ ਜਿਹੜੀ ਗੱਲ ਕਹੀ ਹੈ ਤੇ ਸਾਧ ਸੰਗਤ ਦੇ ਵਿੱਚ ਮਿਲ ਬੈਠ ਕੇ ਕਹੀ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਮੇਰਿਆ ਮਨਾ ਹਰੀ ਦੇ ਗੁਣਾਂ ਨੂੰ ਉਚਰ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ। ਸਾਧ ਸੰਗਤ ਦੇ ਵਿੱਚ ਮਿਲ ਕੇ ਹੀ ਪਾਰ ਨਿਸਤਾਰਾ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਪਹਿਲੇ ਬੰਦ ਆਓ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹੋਕਾ ਦਿੱਤਾ ਹੋਕਾ, ਆਪਾਂ ਹੋਕਾ ਹੁਣੇ ਵੀ ਆਨੰਦ ਸਾਹਿਬ ਚ ਪੜ੍ਹਿਆ। ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਓ ਸੱਚੀ ਬਾਣੀ। ਆਜੋ ਭਾਈ ਆਜੋ, ਜੀ ਆਇਆਂ ਨੂੰ ਤੁਹਾਡਾ welcome. ਆਓ ਸੰਤ ਮਿਲੋ ਮੇਰੇ ਭਾਈ, ਉਹ ਮੇਰੇ ਭਰਾਓ, ਉਹ ਸਤਸੰਗੀ ਜਨੋ, ਉਹ ਗੁਰਮੁਖੋ, ਆਓ ਮਿਲ ਕੇ ਮਿਲ ਹਰ ਹਰ ਕਥਾ ਕਰੋ। ਉਹਦੀਆਂ ਕਥਾ ਕਹਾਣੀਆਂ, ਹਰ ਦੀਆਂ ਕਥਾ ਕਹਾਣੀਆਂ ਗੁਰਮੀਤ ਸੁਣੋ। ਉਹਦੀ ਕਥਾ, ਉਹਦੀ ਵਿਚਾਰ, ਉਹਦੀ ਸਿਫਤੋ ਸਲਾਹ ਆਪਾਂ ਰਲ ਮਿਲ ਕੇ ਕਰੀਏ, ਰਲ ਮਿਲ ਕੇ ਕਰੀਏ। ਹਰ ਹਰ ਨਾਮ ਮੋਹਿਤ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਇਹ ਪ੍ਰਮਾਤਮਾ ਦਾ ਨਾਂ ਜਿਹੜਾ ਹਰ ਹਰ, ਇਹ ਹਰ ਹਰ ਦੋ ਵਾਰੀ ਤਾਂ ਆਇਆ ਕਾਵਿ ਰੂਪ ਪੂਰਾ ਕਰਨ ਵਾਸਤੇ। ਇਹ ਸਾਰੇ ਵਿਆਕਰਨ ਦੇ ਨੇਮ ਨੇ। ਹਰ ਹਰ ਨਾਮ ਮੋਹਿਤ ਹੈ ਕਲਯੁਗ। ਕਲਯੁਗ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਇੱਕ ਮੋਹਿਤ, ਇੱਕ ਜਹਾਜ਼ ਹੈ ਜਿਹੜਾ ਇਸ ਸੰਸਾਰ ਸਾਗਰ ਭਵਜਲ ਤੋਂ ਪਾਰ ਹੋਣਾ। ਪਿਛਲੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵਦੇ ਗੁਰੂ ਪਾਰ ਉਤਾਰਨ ਹਾਰ। ਇਹ ਵਾਹਿਗੁਰੂ ਨਾਮ ਇੱਕ ਜਹਾਜ਼ ਹੈ ਇਹ ਕਲਯੁਗ ਦੇ ਵਿੱਚ। ਹੁਣ ਜਹਾਜ਼ ਤੇ ਹੈਗਾ, ਪਰ ਜਹਾਜ਼ ਨੂੰ ਚਲਾਉਣ ਵਾਲਾ ਕਿਹੜਾ? ਹੁਣ ਅਲੱਗ-ਅਲੱਗ ਸਟੇਜਾਂ ਨੇ ਗੁਰਮੁਖੋ। ਜਿਵੇਂ ਜਹਾਜ਼ ਨੂੰ ਕੋਈ ਚਲਾਵੇ ਨਾ, ਉਹਨੂੰ ਡਰਾਈਵਰ ਨਹੀਂ ਕਹਿੰਦੇ, ਉਹਨੂੰ ਪਾਇਲਟ ਕਹਿੰਦੇ। ਇਸੇ ਤਰ੍ਹਾਂ ਆਮ ਗੱਡੀ ਮੋਟਰ ਚਲਾਉਂਦਾ, ਉਹਨੂੰ ਡਰਾਈਵਰ ਕਹਿੰਦੇ। ਪਰ ਲੇਕਿਨ ਕਿਸ਼ਤੀ ਵੀ ਤੇ ਕੋਈ ਚਲਾਉਂਦਾ ਨਾ, ਉਹਨੂੰ ਆਪਾਂ ਡਰਾਈਵਰ ਪਾਇਲਟ ਨਹੀਂ ਕਹਿੰਦੇ, ਉਹਨੂੰ ਕਹਿੰਦੇ ਖੇਵਟ, ਮਲਾਹ। ਉਹਨੂੰ ਮਲਾਹ ਕਿਹਾ ਜਾਂਦਾ ਹੈ, ਉਹਨੂੰ ਖੇਵਟ ਕਿਹਾ ਜਾਂਦਾ ਹੈ। ਇਸੇ ਢੰਗ ਦੇ ਨਾਲ ਸਤਿਗੁਰੂ ਜੀ ਕਹਿਣ ਲੱਗੇ ਖੇਵਟ ਗੁਰ ਸ਼ਬਦ ਤਰੋ। ਇੱਥੇ ਕਿਹੜਾ ਹੈ ਖੇਵਟ, ਕਿਹੜਾ ਹੈ ਮਲਾਹ? ਗੁਰੂ ਕਾ ਸ਼ਬਦ। ਗੁਰੂ ਕੇ ਸ਼ਬਦ ਦੇ ਰਾਹੀਂ ਨਾਮ ਜਹਾਜ਼ ਦੇ ਵਿੱਚ ਬੈਠ ਕੇ ਇਹ ਭਉ ਸਾਗਰ ਪਾਰ ਹੋਣਾ। ਬੋਲੋ ਜੀ, ਬੋਲੋ ਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬੋਲੋ ਜੀ। ਇਸ ਤਰ੍ਹਾਂ ਪਾਰ ਹੋਣਾ, ਐਵੇਂ ਨਹੀਂ ਪਾਰ ਹੋਣਾ, ਤਾਂ ਜਾ ਕੇ ਕਿਤੇ ਪਾਰ ਨਿਸਤਾਰਾ ਹੋਣਾ। ਤੇ ਸੋ ਅਗਲਾ ਪਦੇ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਤੇ ਰਹਿਮਤ ਕਰਦੇ ਨੇ ਕਿ ਗੁਰਮੁਖੋ, ਕਾਇਆ ਨਗਰ ਮੇ ਰਾਮ ਰਸ ਉੱਤਮ, ਕਿਉ ਪਾਈਏ ਉਪਦੇਸ਼ ਜਨ ਕਰੋ। ਇਹ ਕਾਇਆ ਨਗਰ ਜਿਹੜਾ ਹੈ, ਇਹ ਕਾਇਆ ਸ਼ਹਿਰ ਹੈ, ਇੱਕ ਬਸਤੀ ਹੈ। ਇਸ ਦੇ ਵਿੱਚ ਇੱਕ ਰਾਮ ਰਸ ਜਿਹੜਾ ਬਹੁਤ ਉੱਤਮ ਹੈ, ਉਸ ਰਸ ਨੂੰ ਲੈਣਾ ਆਪਾਂ। ਗੁਰਮੁਖੋ, ਇਹ ਕਾਇਆ ਨਗਰ ਜਿਹੜਾ ਆ, ਇਹਨੂੰ ਬੇਗਮਪੁਰਾ ਵੀ ਕਿਹਾ ਜਾਂਦਾ। ਬੇਗਮਪੁਰਾ ਸ਼ਹਿਰ ਕੋ ਨਾਮ।
ਇਹ ਕਾਇਆ ਨਗਰ ਇੱਕ ਬੇਗਮਪੁਰਾ ਕੋਈ ਵੈਸੇ ਸਥਾਨ ਨਹੀਂਗਾ। ਭਾਵੇਂ ਲਖਨਊ 'ਚ ਇੱਕ ਕਲੋਨੀ ਜ਼ਰੂਰ ਬਣ ਗਈ ਹੈ ਬੇਗਮਪੁਰਾ, ਸ਼ਾਇਦ ਤੁਸੀਂ ਗਏ ਹੋ ਕਿਉਂਕਿ ਦਾਸ ਦੇ ਵਿਚਰਿਆ ਸਾਰਿਆਂ ਨੂੰ। ਸੋ ਬੇਨਤੀ ਆ, ਕਾਇਆ ਨਗਰ ਮੇ ਰਾਮ ਰਸ ਉੱਤਮ। ਇਹ ਕਾਇਆ ਸ਼ਹਿਰ ਦੇ ਵਿੱਚ, ਬਸਤੀ ਦੇ ਵਿੱਚ ਇੱਕ ਉੱਤਮ ਰਸ ਹੈ। ਉਹ ਕਿਹੜਾ ਰਸ ਹੈ? ਨਾਮ ਰਸ, ਜਿਹੜਾ ਅਨੰਦ ਨਾਦ ਵਾਲਾ ਇੱਕ ਚੋਣਾ ਆ। ਇਹ ਵਾਸਤਵਿਕ ਇੱਕ ਬੂੰਦ ਹੁੰਦੀ ਏ, ਪਰ ਇਹ ਮਿਲਦੀ ਕਿਤੇ ਹਾਰੀ ਸਾਰੀ ਨੂੰ ਨਹੀਂ, ਮਿਹਨਤ ਬਹੁਤ ਕਰਨੀ ਪੈਂਦੀ। ਕਹਿਣਾ ਸੌਖਾ, ਕਰਨਾ ਔਖਾ। ਸੋ ਬੇਨਤੀ ਹੈ, ਕਹਿੰਦੇ ਕਿਉਂ ਪਾਈਏ ਉਪਦੇਸ਼ ਜਨ ਕਰੋ, ਕਿਵੇਂ ਮਿਲੇ ਕੋਈ ਗੁਰਮੁਖ ਜਨੋ। ਹੇ ਜਨ, ਹੇ ਗਿਆਨੀ ਜੀ, ਹੇ ਗੁਰਮੁਖ, ਹੇ ਸੰਤ ਜਨੋ, ਇਹੋ ਜਿਹਾ ਸਾਨੂੰ ਕੋਈ ਉਪਦੇਸ਼ ਦਓ, ਰਾਹ ਦੱਸੋ। ਤੇ ਸਤਿਗੁਰ ਕਹਿਣ ਲੱਗੇ, ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਵੋ। ਉਹ ਜਿਹੜਾ ਰਸ ਹੈ ਨਾ, ਰਾਮ ਰਸ, ਉਹ ਸਤਿਗੁਰ ਸੇਵ, ਸਤਿਗੁਰ ਦੀ ਸੇਵਾ ਕਰੋ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਕਹਿਣ ਲੱਗੇ ਕਿ ਸਤਿਗੁਰ ਸੇਵ ਸਫਲ ਹਰ ਦਰਸ਼ਨ। ਇੱਥੇ ਹਰੀ ਦਾ ਦਰਸ਼ਨ, ਉਹ ਨਾਮ ਰਸ ਦਾ, ਉਹ ਨਾਮ ਦਾ ਦਰਸ਼ਨ ਹੈ ਜਿਹੜਾ। ਸਤਿਗੁਰ ਕਹਿੰਦੇ ਮਿਲ ਅੰਮ੍ਰਿਤ ਹਰ ਰਸ ਪੀਵੋ। ਉਹ ਨਾਮ ਦੇ ਜਦੋਂ ਰਸ ਸ਼ਬਦ ਸੁਰਤ ਦਾ ਮੇਲ ਹੋਇਆ ਨਾ, ਸੁਰਤ ਨੇ ਦਰਸ਼ਨ ਕਰਨੇ ਨੇ, ਕਿਹਦੇ ਕਰਨੇ ਨੇ? ਸ਼ਬਦ ਦੇ। ਤੇ ਉਹਦੇ ਵਿੱਚੋਂ ਫਿਰ ਰਸ ਆਉਣਾ, ਜਿਹਨੂੰ ਹਰੀ ਰਸ ਕਿਹਾ ਗਿਆ ਹੈ। ਸੋ ਬੇਨਤੀ ਸਮੇਂ ਦੇ ਨਾਲ, ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦੇਖੋ। ਕਹਿਣ ਲੱਗੇ ਹਰੀ ਦਾ ਨਾਮ ਜਿਹੜਾ ਨਾ, ਉਹ ਨਾਮ ਅੰਮ੍ਰਿਤ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੇ, ਬੜਾ ਮਿੱਠਾ ਹੈ। ਮਾਖਿਓ ਮਾਝਾ ਦੁੱਧ ਤੋਂ ਵੀ ਮਿੱਠਾ ਹੈ, ਬਾਬਾ ਕਬੀਰ ਸਾਹਿਬ ਕਹਿੰਦੇ। ਤੇ ਕਹਿਣ ਲੱਗੇ ਇਹਨੂੰ ਚੱਖ ਕੇ ਤਾਂ ਵੇਖ ਸੱਜਣਾ, ਕਿੰਨਾ ਕੁ ਸਵਾਦ ਆਉਂਦਾ ਕਿ ਨਹੀਂ ਆਉਂਦਾ। ਇਹ ਸੰਤ ਜਨੋ ਇਹਨੂੰ ਚੱਖੋ, ਤੇ ਚੱਖੋ ਫਿਰ ਵਾਹਿਗੁਰੂ, ਚੱਖ ਲਓ, ਚੱਖ ਲਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਚੱਕਣਾ ਹੈ, ਇਹ ਚੱਖ ਕੇ ਵੇਖੋ ਸਵਾਦ ਆਵੇਗਾ ਅੰਦਰੋਂ ਜਦੋਂ ਬਿਰਤੀ ਜੁੜ ਗਈ। ਕਹਿਣ ਲੱਗੇ ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਗੁਰੂ ਕੀ ਮੱਤ ਦੇ ਅਨੁਸਾਰ ਜਦੋਂ ਇਹਨੂੰ ਚੱਖਿਆ ਨਾ, ਆਹਾ ਹਾ ਹਾ, ਬੜਾ ਮਿੱਠਾ ਲੱਗਾ, ਬੜਾ ਸਵਾਦ ਆਇਆ। ਕਿ ਨਾਨਕ ਭਗਤਾ ਸਦਾ ਵਿਗਾਸ। ਖੇੜਾ ਹੀ ਖੇੜਾ, ਦੁਨੀਆ ਦੇ ਭਾਵੇਂ ਭਾਵੇਂ ਵਿਰਾਗ ਹੋਵੇ, ਕੁਛ ਵੀ ਹੋਵੇ, ਉਹਦੇ ਅੰਦਰ ਖੇੜਾ ਹੀ ਖੇੜਾ, ਆਨੰਦ ਹੀ ਆਨੰਦ ਹੈ। ਤੇ ਨਾਲ ਦੇ ਨਾਲ ਜਿਹੜੇ ਹੋਰ ਰਸ ਨੇ ਵਿਸ਼ੇ ਵਿਕਾਰਾਂ ਦੇ, ਸਾਰੇ ਫਿੱਕੇ ਲੱਗਣ ਲੱਗ ਪੈਣੇ। ਨਾ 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 ਨਾ, ਇਹ ਨਹੀਂ ਹੁਣ। ਤੇ ਹੁਣ ਅਵਸਥਾ ਹੋਰ ਬਣ ਜਾਂਦੀ, ਕਿਹੜੀ? ਆਖਾਂ ਜੀਵਾਂ ਵਿਸਰੇ ਮਰ ਜਾਊ, ਉਹ ਅਵਸਥਾ ਬਣ ਜਾਂਦੀ। ਇਹ ਸੰਸਾਰ ਦੇ ਰਸ ਸਾਰੇ ਫਿੱਕੇ ਹੋ ਜਾਣੇ ਆ, ਉਹ ਨਾਮ ਰਸ ਫਿਰ ਮਿੱਠਾ ਲੱਗ ਜਾਣਾ। ਅਖੀਰ ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨੋ। ਉਹ ਗੁਰਮੁਖੋ, ਰਾਮ ਦੇ ਨਾਮ ਦਾ ਆਪਾਂ ਸਿੱਖੀ ਦਾਇਰੇ 'ਚ ਗੱਲ ਕਰੀਏ ਨਾ, ਗੁਰੂ ਨਾਨਕ ਦੇ ਘਰ ਵਾਹਿਗੁਰੂ ਨਾਮ ਦਾ ਰਸ, ਵਾਹਿਗੁਰੂ ਨਾਮ ਦਾ ਰਸ, ਇਹ ਜਿਹੜਾ ਰਾਮ ਰਸਾਇਣ, ਇਹ ਸਾਰੇ ਵਾਹਿਗੁਰੂ ਦਾ ਰਸਾਇਣ। ਰਸਾਇਣ ਕਹਿੰਦੇ ਜਿਹਦੇ 'ਚ ਸਾਰੇ ਸਵਾਦ ਆਉਂਦੇ ਆ। ਖਾਸ ਕਰਕੇ ਲੂਣ ਨੂੰ ਰਸਾਇਣ ਹੀ ਕਿਹਾ ਗਿਆ। ਤੇ ਲੂਣ ਦੇ ਨਾਲ ਇੱਕ ਰਸ ਬਣ ਜਾਂਦਾ। ਸਾਡੇ ਚਾਹ 'ਚ ਪਾ ਲਓ, ਸਬਜ਼ੀ 'ਚ ਪਾ ਲਓ, ਆਪਣੇ ਪ੍ਰਸ਼ਾਦਿਆਂ 'ਚ ਪਾ ਲਓ, ਜਦੋਂ ਪਰੌਂਠੇ ਬਣਾਉਣੇ ਆ ਤੇ ਬੜਾ ਰਸ ਆਵੇਗਾ, ਬੜਾ ਸਵਾਦ ਆਏਗਾ। ਤੇ ਨਾਮ ਦਾ ਰਸ ਵੀ ਜਿੱਥੇ ਪਵੇਗਾ, ਆਟਾ ਗੁੰਨਦੇ ਆ, ਸਬਜ਼ੀ ਬਣਾਉਂਦੇ ਆ, ਕੰਮ ਧੰਦੇ ਕਰਦੇ ਆ, ਇਹ ਰਸਾਇਣ ਇਸੇ ਕਰਕੇ ਕਿਹਾ ਆ, ਹਰ ਜਗ੍ਹਾ ਤੇ ਕੰਮ ਆਉਣ ਵਾਲਾ। ਇਹ ਸਾਰੇ ਰਸਾਂ ਦਾ ਨਿਚੋੜ ਹੈ। ਹਰ ਸੇਵੋ ਸੰਤ ਜਨੋ, ਹੇ ਸੰਤ ਜਨੋ, ਸਤ ਸੰਗੀਓ, ਇਹ ਸੇਵੋ, ਇਹਦਾ ਇਸਤੇਮਾਲ ਕਰੋ। ਤੇ ਫਿਰ ਕੀ ਹੋਵੇਗਾ? ਦੁਨੀਆ ਤੇ ਨਾ ਚਾਰ ਪਦਾਰਥ ਨੇ, ਅੰਮ੍ਰਿਤ ਬਚਨ, ਚਾਰ ਪਦਾਰਥ ਚਾਰੇ ਪਾਏ ਗੁਰਮੁਖ ਨਾਨਕ ਹਰ ਭਜੋ। ਕਾਮ, ਅਰਥ, ਮੋਖ, ਇਹ ਸਾਰੇ ਚਾਰ ਪਦਾਰਥ ਜਿਹੜੇ ਨੇ, ਅੰਮ੍ਰਿਤ ਵਚਨ ਆਪਾਂ ਸੁਖਮਨੀ ਸਾਹਿਬ ਪੜ੍ਹੇ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾ ਕੀ ਸੇਵਾ। ਉਹ ਚਾਰ ਪਦਾਰਥ ਜਿਹੜੇ ਨੇ ਉਹਦੀ ਝੋਲੀ 'ਚ ਪੈ ਜਾਣਗੇ। ਬੋਲੋ ਜੀ ਸਤਨਾਮ ਵਾਹਿਗੁਰੂ। ਹੁਕਮਨਾਮੇ ਦੀ ਇਤਨੀ ਵਿਚਾਰ ਪ੍ਰਵਾਨ।